ਆਹ ਬੰਦਾ ਮੂੰਗਫਲੀ ਦਾ ਪੁੱਛਣੇ, ਕਹਿੰਦਾ ਆਹ ਕਿੰਨੇ ਦਾ? ਲਓ ਜੀ ਬਾਈ ਜੀ, ਤੁਸੀਂ ਦੇਖ ਰਹੇ ਹੋ ਨਵੇਂ ਸਾਲ ਦਾ ਪਹਿਲਾ ਵਲੌਗ। ਮੈਂ ਤੁਹਾਡਾ ਆਪਣਾ ਅਜਾਨਦੀਪ, ਤੁਹਾਡਾ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਕਰਦਾ। ਮੇਰੇ ਨਾਲ ਆ ਗਿਆ ਰਮਨ।
ਨਮਸਕਾਰ।
ਤੇ ਇੱਧਰ ਆ ਗਿਆ ਮੇਰੇ ਨਾਲ ਅਜੇ।
ਕਾਲੇ ਦਾ ਮੁੰਡਾ।
ਅਸੀਂ ਖੜੇ ਆ ਭਗਵਤੀ ਸੇਲਜ਼ tapa mandi ਤੇ ਸਟੋਰ ਤੇ। ਤੇ ਅੱਜ ਦੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਪੂਰੇ ਨਜ਼ਾਰੇ ਦਿਖਾਵਾਂਗੇ ਇੱਥੋਂ ਦੇ tapa mandi ਦੇ ਓਨਲੀ। ਮੈਨੂੰ 3-4 ਸਾਲ ਹੋ ਗਏ ਬਾਜ਼ਾਰ ਦੇ ਵਿੱਚ ਕੰਮ ਕਰਦੇ ਨੂੰ ਤੇ ਇਹਨੂੰ ਹੋ ਗਏ ਹੈਰ ਦੇ ਵਿੱਚ। ਹੁਣ ਅਸੀਂ ਚੱਲੇ ਆਂ ਬਾਹਰ।
ਪੂਰਾ ਸਾਲ ਸਾਲ ਹੋ ਚੱਲੇ।
ਇੱਧਰ ਆ ਗਈਆਂ ਸੰਗਤਾਂ। ਹੁਣ ਅਸੀਂ ਬਾਹਰ ਆ ਚੁੱਕੇ ਆ। ਬਾਹਰਲਾ ਮਾਹੌਲ ਦੇਖੋ, ਠੰਡ ਬਹੁਤ ਜ਼ਿਆਦਾ ਆ ਗਈ।
ਇੱਕ ਅੱਧਾ ਮੈਂ
ਅੱਜ ਸਾਡਾ ਆੜੀ ਜਾਂਦਾ ਚਾਲ ਆ 6 ਜਨਵਰੀ ਦਾ। ਤੁਸੀਂ ਨਵੇਂ ਸਾਲ ਦਾ ਪਹਿਲਾ ਸਾਡਾ ਵਲੌਗ ਦੇਖ ਰਹੇ ਹੋ। ਬਾਲਮੀਕ ਚੌਂਕ ਦੇ ਨੇੜੇ ਆ ਚੁੱਕੇ ਆ। ਇੱਥੇ ਥੋੜਾ ਜਿਹਾ ਰੌਣਕ ਹੈਗੀ ਆ। ਹੁਣ ਅਸੀਂ ਬਾਲਮੀਕ ਚੌਂਕ ਤੋਂ ਵਾਪਸ ਹੋ ਗਏ ਆ, ਪਰ ਅੰਦਰ ਦੀ ਹੋ ਗਏ ਆ ਗਲੀਆਂ ਦੇ ਵਿੱਚ ਦੀ।
ਬਾਈਪਾਸ ਨਹੀਂ ਆਏ, ਫਿਰਨੀ ਫਿਰਨੀ ਆਈ ਜਾਂਦੇ ਆ।
ਬਾਈਪਾਸ ਨਹੀਂ ਆਏ ਅਸੀਂ, ਅਸੀਂ ਆ ਗਏ ਫਿਰਨੀ ਫਿਰਨੀ। ਸਹੀ ਗੱਲ ਆ ਇਹ, ਕਿਉਂਕਿ ਟ੍ਰੈਫਿਕ ਵੱਧਦਾ ਉੱਥੇ ਥੋੜੀ ਜਿਹੀ, ਤਾਂ ਕਰਕੇ ਭਲਾ ਅਸੀਂ ਫੇਰ ਉਹੀ ਸੜਕ ਚੜ ਜਾਂਗੇ ਆ ਵੀ ਗਲੀਆਂ ਵਿੱਚ ਦੀ ਬਾਈ।
ਗੱਡੀ ਵੀ ਤੂੰ ਬਲੈਰੋ ਲਈ ਫਿਰਦਾ ਨਾ।
ਲਓ ਜੀ, ਵਾਪਸੀ ਚ ਆ ਚੁੱਕੇ ਆ ਅਸੀਂ ਇੱਧਰ ਹੁਣ ਜੈਨ ਗਿਫਟ ਗੈਲਰੀ ਕੋਲ। ਆ ਲੈ ਬਈ, ਜਮਾ ਨੇੜੇ ਆ ਗਏ ਭਗਵਤੀ ਦੇ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ। ਇੱਕ ਵਾਰੀ ਅਸੀਂ ਹੁਣ ਫੇਰ ਅੰਦਰ ਜਾਵਾਂਗੇ। ਚਾਹ ਵਾਲਾ ਭਾਈ ਫੇਰ ਆ ਗਿਆ ਸਾਡੇ ਸਾਹਮਣੇ।
ਸਿੱਧਾ ਸਿੱਧਾ ਸਿੱਧਾ।
ਐਲਈਡੀਆਂ ਸਾਡੇ ਕੋਲੇ ਬਈ 65 ਇੰਚੀ, 55 ਇੰਚੀ, 43 ਇੰਚੀ, 32 ਇੰਚੀ ਲੈ ਸਕਦੇ ਹੋ ਆ ਕੇ ਸਾਡੇ ਕੋਲੇ। ਦੇਖੋ, ਸਾਰੀਆਂ ਬਈ ਚੱਲ ਰਹੀਆਂ ਨੇ ਇੱਕ ਦੋ ਨੂੰ ਛੱਡ ਕੇ। ਹੁਣ ਅਸੀਂ ਚੱਲ ਪਏ ਹਾਂ ਰੇਲਵੇ ਸਟੇਸ਼ਨ ਵਾਲੇ ਪਾਸੇ ਨੂੰ। ਇਹ ਸਿੱਧੀ ਗਲੀ ਜਾਂਦੀ ਆ ਰੇਲਵੇ ਸਟੇਸ਼ਨ ਵਾਲੇ ਪਾਸੇ ਨੂੰ। ਉੱਠ ਸਕਦੇ ਕਿਉਂ ਸ਼ਾਹ ਜੀ? ਲੈ ਬਾਈ, ਰੇਲਵੇ ਸਟੇਸ਼ਨ ਤੇ ਆ ਚੁੱਕੇ ਹਾਂ ਪੁਰਾਣੇ ਤੇ। ਇੱਥੇ ਹੁਣ ਕੋਈ ਨਹੀਂ ਰਹਿੰਦਾ, ਨਾ ਤੁਹਾਨੂੰ ਇੱਥੋਂ ਟਿਕਟ ਮਿਲੇ। ਉਧਰ ਜਿਹੜਾ ਨਵਾਂ ਬਣਿਆ ਗਾ, ਉਧਰੋਂ ਤੁਹਾਨੂੰ ਟਿਕਟ ਮਿਲੂਗੀ। ਉੱਥੋਂ ਟਿਕਟਾਂ ਲੈ ਸਕਦੇ ਹੋ, ਮਨ ਮਰਜ਼ੀ ਦੇ ਰਸਤੇ ਤੇ ਜਾ ਸਕਦੇ ਹੋ। ਇੱਥੇ ਬੜੀ ਰੌਣਕ ਹੁੰਦੀ ਸੀ ਬੋਹੜ ਥੱਲੇ ਗਰਮੀਆਂ 'ਚ। ਹੁਣ ਸਰਦੀ ਦਾ ਕਰਕੇ ਧੂੰਈ ਪਾ ਲੈਂਦੇ ਆ ਸਵੇਰੇ ਸਵੇਰੇ ਜਾਂ ਸ਼ਾਮ ਨੂੰ। ਆ ਗਈ ਰੇਲਵੇ ਲਾਈਨ, ਇੱਧਰ ਨੂੰ ਪਟਿਆਲਾ ਗਾ ਤੇ ਇੱਧਰ ਨੂੰ ਬਠਿੰਡਾ ਗਾ। ਆ ਹੈਗਾ ਰਮਨ, ਠੰਡ ਮੰਨ ਰਿਹਾ।
ਲਾਸਟ ਦਸੰਬਰ ਦੇ ਦਿਨ ਬੱਲੀਏ ਨੀ, ਮਿੰਟ ਮਿੰਟ ਲੰਘੇ ਗਿਣ ਗਿਣ ਬੱਲੀਏ।
ਆ ਤੁਸੀਂ ਦੇਖ ਰਹੇ ਹੋ ਉੱਪਰਲਾ ਬ੍ਰਿਜ, ਇਹਨੂੰ ਕੀ ਕਹਿੰਦੇ ਆ ਵੀ ਪੁਲ ਕਹਿ ਦਿੰਦੇ ਆ ਇਹਨੂੰ। ਇਹਦੇ ਉੱਪਰ ਅਸੀਂ ਤੁਹਾਨੂੰ ਚੜ੍ਹ ਕੇ ਦਿਖਾਵਾਂਗੇ, ਇਹਦੇ ਉੱਪਰ ਚੜ੍ਹ ਕੇ ਤੁਹਾਨੂੰ ਦਿਖਾਵਾਂਗੇ।
ਇਹਨੂੰ ਕ੍ਰਾਸਿੰਗ ਪੁਲ ਚੜ ਕੇ
ਜੇ ਆਹ ਬੰਦਾ ਮੰਨ ਗਿਆ ਤਾਂ ਫਿਰ ਚੜ੍ਹ ਜਾਂਗੇ ਅਸੀਂ, ਮੰਨਦਾ ਨਹੀਂ, ਰਹਿਣ ਦਿੰਦੇ।
ਤਾਦ ਮੱਦ ਕਦ
ਇਹ ਹੈਗਾ ਵੀ ਨਵਾਂ ਰੇਲਵੇ ਸਟੇਸ਼ਨ। ਵੈਸੇ ਸ਼ਾਇਦ ਮੈਂ ਤੁਹਾਨੂੰ ਦਿਖਾਇਆ ਹੋਵੇ ਵਲੌਗ ਦੇ ਵਿੱਚ ਕਿਸੇ ਦੇ ਵਿੱਚ, ਪੁਰਾਣੇ ਦੇ ਵਿੱਚ। ਤਪੇ ਦਾ ਰੇਲਵੇ ਸਟੇਸ਼ਨ ਹੈ। ਇੱਧਰ ਜਾ ਕੇ ਤੁਸੀਂ ਟਿਕਟ ਲੈ ਸਕਦੇ ਹੋ ਆਹ ਗੇਟ ਵਿੱਚ ਜਾ ਕੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਆਹ ਵੀ ਸਭ ਤੋਂ ਵੱਡੀ ਸਹੂਲਤ, ਇੱਧਰੋਂ ਐਵੇਂ ਜਾਓ ਤੇ ਇੱਧਰੋਂ ਐਵੇਂ ਉਤਰੋ, ਕਿਉਂਕਿ ਇੱਧਰ ਘਰ ਨੇ, ਇੱਧਰ ਲਿਆਂ ਨੂੰ ਇੱਧਰ ਆਉਣਾ ਸੌਖਾ ਬਾਈ।
ਮੱਤ ਤੇਰੀਆਂ
ਪਤੰਗ ਦੇਖ ਰਹੇ ਹੋ ਫਸਿਆ ਵਾ, ਤੇ ਆਹ ਡੋਰ ਵੀ ਲਮਕਦੀ ਦੇਖ ਰਹੇ ਹੋਵੋਗੇ, ਆ ਜਾਂਦੀ ਆ ਸੇ। ਪਤੰਗ ਪਤੰਗ ਬਾਈ ਨਾ ਚੜਾਓ ਜਿਹੜੇ ਜਵਾਕ ਚੜਾਉਂਦੇ ਆ, ਠੀਕ ਆ ਨਾ? ਐਵੇਂ ਕਿਸੇ ਦੇ ਗਲ ਦੇ ਵਿੱਚ ਡੋਰ ਫਸਾਓਗੇ, ਕਿਸੇ ਦਾ ਗਲ ਵੱਢੋਗੇ। ਤੇ ਅੱਜ ਕੱਲ੍ਹ ਜਿਹੜੀਆਂ ਖਬਰਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ
ਮੈਂ ਕਹਿੰਦਾ ਸੀ ਬਚ ਕੇ ਚੱਲ, ਇਹ ਦੁਨੀਆ ਚੱਜ ਦੀ ਨਹੀਂ।
ਕਿ ਫਲਾਣੇ ਬੰਦੇ ਦਾ ਹੱਥ ਕੱਟਿਆ ਗਿਆ, ਗਲ ਕੱਟਿਆ ਗਿਆ। ਉਧਰੋਂ ਅਸੀਂ ਰੇਲਵੇ ਸਟੇਸ਼ਨ ਤੋਂ ਆ ਗਏ, ਲੇਡੀਜ਼ ਪਾਰਕ ਦੇ ਮੂਹਰ ਦੀ ਹੁੰਦੇ ਹੋਏ। ਆਹ ਲੇਡੀਜ਼ ਪਾਰਕ ਆ, ਇੱਥੇ ਅਸੀਂ ਗੱਡੀ ਖੜਾਉਂਦੇ ਹੁੰਦੇ ਆ। ਠੀਕ ਆ, ਹੁਣ ਅਸੀਂ ਫੇਰ ਚੱਲੇ ਆ ਭਗਵਤੀ। ਮੂੰਗਫਲੀ ਖਾਣ ਦਾ ਜੀ ਕਰਿਆ, ਇੱਧਰੋਂ ਸਾਡੇ ਵਾਲੇ ਵਲੌਗ ਬਣਾਉਂਦੇ ਫਿਰ ਕੀ ਗੱਲ ਹੋ ਗਈ?
ਕਿਉਂ ਜੀ?
ਸਤਿ ਸ੍ਰੀ ਅਕਾਲ ਬਾਈ।
ਮੈਂ ਇੱਧਰ ਹੀ ਲਾ ਦਈਏ ਸਾਈਡ ਤੇ, ਉਧਰ ਤਾਂ ਪੁਲਿਸ ਫਿਰਦੀ ਸੀ।
ਲਾ ਦੇ ਬਾਈ, ਲਾ ਦੇ।
ਹੈਗਾ ਨਾ ਨਾ ਸਾਈਡ ਪਰੇ ਕਰ।
ਆਹ ਲਓ ਜੀ, ਇੱਧਰੋਂ ਅਸੀਂ ਮੂੰਗਫਲੀ ਲੈਣੀ ਸ਼ੁਰੂ ਕਰਤੀ ਆ। ਠੀਕ ਆ, ਇੱਧਰ ਤੁਸੀਂ ਦੇਖ ਸਕਦੇ ਹੋ ਲਵਲੀ ਮਿਊਜ਼ਿਕ ਸੈਂਟਰ। ਆਹ ਬੰਦਾ ਮੂੰਗਫਲੀ ਦਾ ਪੁੱਛਣੇ, ਕਹਿੰਦਾ ਆਹ ਕਿੰਨੇ ਦਾ? ਇਹ ਤੂੰ
ਮੂੰਗਫਲੀ ਵੀ ਗਰਮ ਉਹਦੇ ਨਾਲ ਹੀ ਹੋਈ ਜਾਂਦੀ ਹੈ।
ਫਿਰ ਤੂੰ ਇਹ ਕੀ ਕਰਨਾ ਕੱਲਾ ਹੈ ਜੀ?
ਇਹਦੀ ਵੀ ਲੋੜ ਆ,
ਇਹਨੇ ਕੀ ਕਰਨਾ ਹੈ? ਇਹਦਾ ਮੂੰਗਫਲੀ ਲੈਣੀ ਹੈ ਕੱਲੀ, ਇਹਦਾ ਤੁਹਾਨੂੰ ਲੋੜ ਹੈ ਇਹਦੀ।
ਇਹ ਵੀ ਕੀਮਤੀ ਚੀਜ਼ ਆ ਭਾਈ।
ਤੁਹਾਨੂੰ ਪਤਾ ਸੁਣਦਾ ਸੁਣਦਾ ਹੀ ਨਹੀਂ ਅੰਕਲ, ਗੱਲ ਹੀ ਨਹੀਂ ਸੁਣਦਾ।
ਅੱਛਾ ਜੀ, ਆ ਲੈ ਬਾਈ,
ਇਹ 20 ਦੀਆਂ ਨੇ।
ਇੱਕ ਨੰਬਰ ਗੱਲਬਾਤ ਆ ਬਾਈ।
ਹੱਥ ਕਰ, ਹੱਥ ਕਰ।
ਕਰ ਲਿਆ, ਆ ਲੈ, ਹੁਣ ਨਹੀਂ ਲੋੜ ਹਫਤਾ ਰੋਟੀ ਖਾਣ ਦੀ।
ਦਾਦਾ ਅੰਕਲ ਜੀ, ਤੁਸੀਂ ਮੇਰੇ ਵਰਗਾ ਤੈਨੂੰ ਨੋਟ ਦੇ ਜੀ।
ਆਹ ਦੇਖ ਲੈ ਭਾਈ, ਆਹੀ ਕੁਛ ਆ ਮੇਰੇ ਲਈ ਵੀ, ਆਹੀ ਕੁਛ ਚੱਲਦਾ।
ਆਓ 10 ਦਾ ਦੋ ਫਿਰ। ਢਾਲਾ ਆ ਗਿਆ, ਢਾਲਾ ਕਹਿ ਗਿਆ ਨੋਟ।
ਆ ਲੈ ਲੈ, ਆ ਲੈ ਲੈ।
ਓਕੇ ਜੀ, ਧੰਨਵਾਦ।
ਹੁਣ ਜਿਹੜਾ ਕੁਛ ਆਈ ਜਾਂਦਾ ਦੇਈ ਜਾਂਦੇ ਆ।
ਮਿਹਰਬਾਨੀ।
ਚੱਲ ਬਈ,
ਉਹ ਦੂਜਾ ਫਲਾਵਾ ਤਾਂ ਲੈ ਵਿੱਚ ਰੱਖਣ ਨੂੰ।
ਇੱਧਰ ਬਈ ਫਰੂਟ ਵਾਲਾ ਆ ਗਿਆ, ਇੱਧਰ ਲਵਲੀ ਵਾਲੇ ਆ ਗਏ, ਇੱਧਰ ਭਗਵਤੀ ਵਾਲੇ ਆ ਗਏ। ਆਹ ਬੰਦੇ ਕਹਿੰਦੇ ਥੋੜੇ ਜਿਹੇ ਹੁਣ ਠੰਡ ਦਾ ਕਰਕੇ ਕਮਲਾਏ ਪਏ ਆ। ਆਹ ਦੇਖੋ, ਇੱਥੇ ਹੁਣ ਸਰ ਤੁਹਾਨੂੰ ਰੌਣਕ ਦਿਸੂਗੀ, ਜਦੋਂ ਹੀ ਤੁਸੀਂ ਅੰਦਰ ਵੜੋਗੇ, ਜਦੋਂ ਹੀ ਨਾਲ ਦੀ ਨਾਲ ਤੁਹਾਨੂੰ ਰੌਣਕ ਦਿਖਣੀ ਸ਼ੁਰੂ ਹੋ ਜੂਗੀ। ਅਸੈਸਰੀ ਵੀ ਲੈ ਸਕਦੇ ਸਾਡੇ ਤੋਂ, ਰੈਫਰੀਜਰੇਟਰ ਲੈ ਸਕਦੇ ਹੋ, ਵਾਸ਼ਿੰਗ ਮਸ਼ੀਨ ਲੈ ਸਕਦੇ ਹੋ, ਹੋਮ ਥੀਏਟਰ ਲੈ ਸਕਦੇ ਹੋ, ਸਭ ਤੋਂ ਵੱਡਾ। ਆ ਗਈ ਟੌਪ ਲੋਡ ਮਸ਼ੀਨ।
ਅਜੇ ਪੁੱਤ ਮਾਂ ਨਾ ਦੁੱਧ ਪੀਵੇਗਾ।
ਆ ਇੱਧਰ ਸਾਡਾ ਮੁੰਡਾ ਆ ਗਿਆ। ਭਗਵਤੀ ਕਾਊਂਟਰ ਤੋਂ ਅਸੀਂ ਬਾਹਰ ਨੂੰ ਗਏ ਸੀ ਗੇੜਾ ਕੱਢਣ, ਤੇ ਭਗਵਤੀ ਕਾਊਂਟਰ ਦੀ ਦੁਬਾਰੇ ਆ ਕੇ ਬੈਠ ਚੁੱਕੇ ਆ।
ਮੂੰਗਫਲੀਆਂ ਖਾਣ ਆ ਗਏ ਬਾਈ। ਪੂਰੇ ਰੁਪਈਏ 20 ਲਾਤੇ ਮੂੰਗਫਲੀ ਤੇ। ਉਹ ਚੱਕ ਲੈ ਪੇਪਰ ਜਾ ਹੋ ਓਏ।
ਆਹ ਮੂੰਗਫਲੀ ਖਾ ਰਹੇ ਆ। ਲਓ ਜੀ, ਵੰਡੀਆਂ ਪਾ ਲਈਆਂ ਹੁਣ ਅਸੀਂ। ਆਹ ਖਾਲੀ ਕਰ ਦਿੱਤੀ ਆ, ਮੁੰਡਾ ਕਹਿੰਦਾ ਹੋਰ ਲਿਆਓ। ਹੁਣ ਆਹ ਮੇਰਾ ਮੁੰਡਾ ਹੋਰ ਲੈ ਕੇ ਆਊ ਮੂੰਗਫਲੀ। ਜਾ ਪੁੱਤ, ਜਾ ਪੁੱਤ, ਜਾ ਪੁੱਤ, ਜਾ ਪਾਪਾ, ਪਾਪਾ ਜਾ, ਪਾਪਾ ਜੀ।
ਹੋਰ ਕਿਆ ਪਾਪਾ ਲੈ ਆਉਣਾ ਹੈ ਕਹਿੰਦੇ। ਪਾਪਾ ਕਹ ਪਹਿਲਾਂ, ਪਾਪਾ ਕਹ ਪਹਿਲਾਂ, ਪਹਿਲਾਂ ਪਾਪਾ ਕਹ, ਪਾਪਾ ਜੀ ਕਹਿ ਰਿਹਾ ਯਾਰ। ਹਾਂ ਆ ਚੱਲੀ, ਤੁਰ ਕੇ ਚੱਲਦੇ ਯਾਰ।
ਪਰ ਹੁਣ ਅਸੀਂ ਹੋਰ ਲੈ ਕੇ ਆਉਣੇ ਆ 20 ਰੁਪਏ ਦੀ ਮੂੰਗਫਲੀ।
ਆ ਜਾ ਓਏ, ਆ ਜਾ ਯਾਰ।
ਤੁਰ ਕੇ ਚੱਲਦੇ ਆ। ਹੁਣ ਆਹ ਅਸੀਂ ਆਪਦੇ ਮੁੰਡੇ ਨਾਲ ਜਾ ਰਹੇ ਆ। ਇਹ ਹੁਣ ਮੂੰਗਫਲੀ ਦਵਾ, ਇਹ ਮੂੰਗਫਲੀ ਦਵਾ ਕੇ ਲਿਆਊ ਸਾਨੂੰ ਹੁਣ।
ਕਹਿੰਦਾ ਹੋਰ, ਕਹਿੰਦਾ ਹੋਰ, ਕਹਿੰਦਾ ਪਾਪਾ ਮੈਂ ਵੀ ਮੂੰਗਫਲੀ ਖਾਂਦੀ।
ਆਹ ਦੇਖ ਲਓ, ਅਸੀਂ ਦੁਬਾਰੇ ਜਾਈ ਜਾਂਦੇ ਆ ਤੇ ਸਿੱਧਾ ਜਾਵਾਂਗੇ ਹੁਣ ਅਸੀਂ ਬਾਲਮੀਕ ਚੌਂਕ ਦੇ ਵਿੱਚ। ਉੱਥੇ ਮੂੰਗਫਲੀ ਜਿਹੜਾ ਗਰਮ ਕਰਦਾ ਗਿਆ ਬਈ ਸਾਡਾ ਮੁੰਡਾ ਮੂੰਗਫਲੀ ਦਵਾਉਣ।
50 ਦੀਆਂ ਵੀ ਕਰਨੀਆਂ, 30 ਰੁਪਏ ਦੇ ਲੈ ਲੈ ਯਾਰ।
ਹੁਣ ਇੱਥੋਂ ਲਵਾਂ ਗਰਮ ਕੜਾਹੀ ਵਾਲੀ, ਉਹ ਸੀਗੀ ਕੁੱਜੇ ਵਾਲੀ, ਇਹ ਹੈਗੀ ਕੜਾਹੀ ਵਾਲੀ ਮੂੰਗਫਲੀ। ਲਾਲੋ ਲਾਲ ਤੇ ਹੋਰ ਗਰਮੋ ਗਰਮ ਬਾਲਮੀਕ ਚੌਂਕ ਦੇ ਵਿੱਚ ਜਮਾ ਹੈ ਬਈ।
ਦਾ ਹੈਗਾ
ਅਜੇ ਦਾ ਖਰਚ ਕਰਾ ਕੇ ਆ ਚੁੱਕੇ ਆ। ਦੇਖ ਅਜੇ ਪੁੱਤ,
ਪੂਰਾ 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 500 ਪੈਸਾ ਲਾ ਦੇਣੇ।
500 ਪੈਸਾ ਲਾਤਾ ਮੂੰਗਫਲੀ ਤੇ ਨੇ ਬਈ।
ਦੇ ਦੇ ਹੁਣ ਜੇਬ 'ਚ
ਲੈ ਲਾ ਹੁਣ, ਜੇਬ ਖਾਲੀ ਕਰਤੀ, ਇੱਕ ਇੱਧਰ ਇੱਕ ਇੱਧਰ। ਪਹਿਲਾਂ ਅਸੀਂ ਕੁੱਜੇ ਵਾਲੀ ਮੂੰਗਫਲੀ ਖਾਧੀ ਆ, ਹੁਣ ਅਸੀਂ ਖਾਧੀ ਹੈ ਕੜਾਹੀ ਵਾਲੀ ਮੂੰਗਫਲੀ। ਕੜਾਹੀ 'ਚ ਤਲੀ ਵੀ ਮੂੰਗਫਲੀ ਖਾਧੀ ਅਸੀਂ।
ਓਏ ਤਾਜੀ
ਫਿਰ ਹੁਣ ਅਸੀਂ ਆਪਦੀ ਜਗ੍ਹਾ ਤੇ ਆ ਗਏ, ਫਿਰ ਵੰਡੀਆਂ ਪਾਵਾਂਗੇ। ਹੁਣ ਰਿਪੀਟ ਹੋ ਗਿਆ ਨਾ ਕੰਮ ਹੁਣ ਸਾਰਾ। ਤੇਰੇ ਪੁੱਤ ਨੂੰ ਕਿਹਾ ਨਿੱਕਾ ਜਿਹਾ ਕੋਈ ਭਾਂਡਾ ਜਿਹਾ ਲਿਆ, ਫਿਰ ਆਹ ਲਿਆ ਛੋਟਾ ਜਿਹਾ ਛਿਲਕੇ ਪਾਉਣ ਨੂੰ। ਆਹ ਦੇਖ ਲਓ, ਇਹ ਚ ਪੈਣਗੇ ਕਿਵੇਂ, ਵੱਡਾ ਲਿਆਉਣਾ ਪਊ ਫਿਰ ਬਈ। 5 ਵੱਜ ਚੁੱਕੇ ਆ, ਸੂਪ ਪੀ ਕੇ ਆਉਣੇ ਆ ਹੁਣ। ਬਾਲਾ ਜੀ ਆਈਸਕ੍ਰੀਮ ਹੈ, ਚਨਾ ਸੂਪ, ਵੈਜ ਸੂਪ ਮਿਕਸ। ਸ਼ਾਮ ਦਾ ਮਾਹੌਲ ਇਸ ਤਰ੍ਹਾਂ ਦਾ ਬਈ ਇੱਧਰ। ਇਹ ਰਮਨ ਖੜਾ ਬਈ। ਲਓ ਜੀ ਸਾਰੀ ਅਸੀਂ ਸੂਪ ਪੀ ਆਏ ਆ, ਫੇਰ ਭਗਵਤੀ ਆ ਗਏ ਆ ਕਾਊਂਟਰ ਤੇ। ਅੱਜ ਦਾ ਜਿਹੜਾ ਵਲੌਗ ਆ ਸਾਡਾ ਇੱਥੇ ਹੀ ਸਮਾਪਤ ਹੁੰਦਾ। ਵਧੀਆ ਲੱਗਿਆ ਕੁਝ ਵੀ ਤਾਂ ਲਾਈਕ ਕਰ ਦਿਓ, ਨਾਲੇ ਕਮੈਂਟ ਕਰ ਦਿਓ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਮਿਹਰਬਾਨੀ। ਖੁਸ਼ ਰਹੋ, ਜੁੜੇ ਰਹੋ।
ਜੁੜੇ ਰਹੋ, ਜੁੜੇ ਰਹੋ।